ਸਾਡੇ ਕੋਲ ਜਸਪ੍ਰੀਤ ਸਿੰਘ DSP Garhshankar ਆਏ ਆ, ਆਓ ਉਹਨਾਂ ਨਾਲ ਗੱਲਬਾਤ ਕਰੀਏ। ਡਿਪਟੀ ਸਾਹਿਬ, ਇਹ ਨੂਰਪੁਰ ਜੱਟਾਂ ਪਿੰਡ ਦੇ ਵਿੱਚ ਡਾਕਟਰ BR ਅੰਬੇਦਕਰ ਦੇ ਸਟੈਚੂ ਨਾਲ ਗਲਤ ਅਨਸਰਾਂ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਇਹਦੇ ਜੀ ਅਸੀਂ ਜਿਹੜੀ ਸਵੇਰੇ ਸਾਨੂੰ ਜਿਹੜੀ ਇਨਫੋਰਮੇਸ਼ਨ ਆਈ ਸੀ, ਉਹਦੇ ਤੇ ਆ ਕੇ ਅਸੀਂ ਮੌਕਾ ਇੰਸਪੈਕਟ ਕੀਤਾ ਸੀਗਾ ਤੇ ਮੌਕੇ ਤੇ ਆ ਕੇ ਸਾਨੂੰ ਜਿਹੜਾ ਵੀਡੀਓ ਦੇ ਜਿਹੜਾ ਪੈਰਲਲ ਜਿਹੜਾ ਹੈਗਾ, ਜੋ ਵੀਡੀਓ ਜਿਸ ਤਰ੍ਹਾਂ ਦੀ ਚੱਲ ਰਹੀ ਸੀ, ਆ ਕੇ ਅਸੀਂ ਦੇਖਿਆ ਤੇ ਉੱਥੇ ਜਿਹੜਾ ਹੈਗਾ ਵੀ ਜਿਸ ਤਰ੍ਹਾਂ ਆਪਾਂ ਸਵੇਰੇ ਤੁਹਾਨੂੰ ਦੱਸਿਆ ਸੀਗਾ ਵੀ ਉਹ ਜਿਹੜੀ ਵੀ ਛੇੜਖਾਨੀ ਕੀਤੀ ਗਈ ਹੈ, ਉਹਦੇ ਬਾਬਤ ਅਸੀਂ ਜਿਹੜੀ ਕਾਰਵਾਈ ਹੈ ਉਹ ਅਮਲ ਵਿੱਚ ਲਿਆ ਚੁੱਕੇ ਹਾਂ।
ਹਾਂਜੀ, ਠੀਕ ਹੈ ਜੀ।
ਇਹਦੇ ਚ FIR ਦਰਜ ਰਜਿਸਟਰ ਕੀਤੀ ਜਾ ਚੁੱਕੀ ਹੈ, ਸੋਰਸ ਆਫ ਵੀਡੀਓ ਲੱਭਿਆ ਜਾ ਰਿਹਾ ਤੇ ਇਹਦੇ ਨਾਲ ਨਾਲ ਹੀ ਜਿਹੜੀ ਹੈ ਇਹਦੀ ਇਨਵੈਸਟੀਗੇਸ਼ਨ ਚਾਲੂ ਹੈ। ਦੋਨੋਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਕੰਮ ਕਰ ਰਹੀ ਹੈ ਤੇ ਸਾਡੀ ਪੁਰਜੋਰ ਕੋਸ਼ਿਸ਼ ਆ ਵੀ ਅਸੀਂ ਜਿਹੜਾ ਹੈ ਇਹਦੇ ਆਰੋਪੀਆਂ ਨੂੰ ਫੜ ਲਈਏ।
ਸ਼ਰਾਰਤੀ ਅਨਸਰ ਨੇ ਇਹ ਵੀਡੀਓ ਪਾ ਕੇ ਦੱਸਿਆ ਕਿ ਮੈਂ ਇਹਦੀ ਕੋਸ਼ਿਸ਼ ਕੀਤੀ ਹੈ ਕੋਈ ਕਰਨ ਦੀ ਕਿ ਉਹ ਫਿਰ ਪ੍ਰਸ਼ਾਸਨ ਨੇ ਵਿੱਚ ਰੰਗ ਰੂੰਗ ਕਰਾ ਦਿੱਤਾ ਜੀ, ਜਿਹੜਾ ਕੋਈ ਪਤਾ ਨਾ ਲੱਗੇ।
ਜੀ, ਦੇਖੋ ਜੀ, ਇਹਦੇ ਵਿੱਚ ਨੂਰਪੁਰ ਜੱਟਾਂ ਦਾ ਰਕਬਾ ਪੈਂਦਾ ਹੈ।
ਹਾਂਜੀ।
ਜਿਹੜੀ ਇਹ ਜ਼ਮੀਨ ਹੈ ਉਹ ਸਰਪੰਚ ਸਾਹਿਬ ਦੇ ਕਹਿਣ ਮੁਤਾਬਕ ਸਮਾਜ ਨੂੰ ਦਾਨ ਕੀਤੀ ਹੋਈ ਹੈ, ਬਾਬਾ ਸਾਹਿਬ ਦੇ ਉੱਥੇ ਸੁਸ਼ੋਭਿਤ ਕਰਨ ਲਈ ਉੱਥੇ ਦਾਨ ਕੀਤੀ ਹੋਈ ਹੈ। ਤੇ ਇਹ ਜਿਹੜਾ ਹੈਗਾ ਪਿੰਡ ਵਾਲਿਆਂ ਨੇ ਜਿਹੜਾ ਹੈਗਾ ਜਿੰਨੀ ਵੀ ਸਟੈਚੂ ਦੀ ਉਹਦੀ ਜ਼ਰੂਰਤ ਸੀਗੀ, ਉਹ ਪਿੰਡ ਵਾਲਿਆਂ ਨੇ ਆਪਣੇ ਲੈਵਲ ਤੇ ਕੀਤਾ। ਇਹਦੇ ਵਿੱਚ ਜਿਹੜਾ ਹੈਗਾ ਆਪਣਾ ਜੋ ਪ੍ਰਸ਼ਾਸਨ ਦਾ ਕੰਮ ਸੀ, FIR ਦਰਜ ਕਰਕੇ ਇਨਵੈਸਟੀਗੇਸ਼ਨ ਕਰਨਾ, ਉਹ ਅਸੀਂ ਕਰ ਰਹੇ।
ਠੀਕ, thank you.
ਉਹ ਭਾਜੀ, ਪ੍ਰਦੀਪ ਭਾਈ ਚੱਲ ਗਏ।